ਰਸ਼ੀਆ ਤੋਂ ਕੋਈ ਖਬਰ ਆਵੇ ਤੇ ਉਹ ਬਿਲਕੁਲ ਨਾਰਮਲ ਜਿਹੀ ਹੋਵੇ, ਸਧਾਰਨ ਹੋਵੇ, ਉਹਦੇ 'ਚ ਕਿਸੇ ਵੀ ਤਰ੍ਹਾਂ ਦੀ ਕ੍ਰੇਜ਼ੀਨੈਸ ਨਾ ਹੋਵੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਈਵਨ ਹਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਜਿਹੜੇ ਕਿਰਦਾਰ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਦਿਖਾਉਣੇ ਹੁੰਦੇ ਆ, ਜਿਹੜੇ ਟੋਟਲੀ ਕ੍ਰੇਜ਼ੀ ਹੁੰਦੇ ਆ, ਜਿਹਨਾਂ ਨੂੰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਹਮੇਸ਼ਾ ਹੀ ਰਸ਼ੀਅਨ ਦਿਖਾਏ ਜਾਂਦੇ ਆ। ਤੇ ਬਿਲਕੁਲ ਇਸੇ ਤਰ੍ਹਾਂ ਦੀ ਖਬਰ ਹੁਣ ਇੱਕ ਵਾਰੀ ਫੇਰ ਰਸ਼ੀਆ ਤੋਂ ਆ ਰਹੀ ਆ, ਜਿਹਦੇ ਵਿੱਚ ਕਿ ਰਸ਼ੀਅਨ ਗਵਰਨਮੈਂਟ ਵੱਲੋਂ, ਮਤਲਬ ਕਿ ਖੁਦ ਵਲਾਦੀਮੀਰ ਪੁਤਿਨ ਹੋਣਾਂ ਦੇ ਵੱਲੋਂ ਰਸ਼ੀਆ ਦੀਆਂ ਸਕੂਲ ਪੜ੍ਹਦੀਆਂ ਹੋਈਆਂ ਟੀਨੇਜਰ ਲੜਕੀਆਂ ਦੇ ਲਈ ਇੱਕ ਸਪੈਸ਼ਲ ਆਫਰ ਦਿੱਤੀ ਗਈ ਆ।
ये बड़ी अच्छी बात कही आप।
ਹੋ ਸਕਦਾ ਤੁਹਾਨੂੰ ਇਹ ਲੱਗੇ ਕਿ ਸ਼ਾਇਦ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਇੰਨੇ ਪਰਸੈਂਟ ਤੋਂ ਵੱਧ ਨੰਬਰ ਲੈਣਗੇ, ਉਹਨਾਂ ਨੂੰ ਲੈਪਟਾਪ ਫ੍ਰੀ ਦਿੱਤੇ ਜਾਣਗੇ। ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ।
मगर क्यों?
ਰਸ਼ੀਅਨ ਗਵਰਨਮੈਂਟ ਸਕੂਲ ਪੜ੍ਹਦੀਆਂ ਹੋਈਆਂ ਟੀਨੇਜਰ ਲੜਕੀਆਂ ਦੇ ਲਈ ਇੱਕ ਆਫਰ ਲੈ ਕੇ ਆਈ ਆ, ਜਿਹਦੇ ਵਿੱਚ ਇਹ ਹੈ ਕਿ ਜੇ ਉਹ ਸਕੂਲ ਪੜ੍ਹਦੇ ਹੋਏ ਟੀਨੇਜ ਅਵਸਥਾ ਦੇ ਵਿੱਚ ਹੀ ਮਾਂ ਬਣਦੀਆਂ ਨੇ ਤਾਂ ਉਹਨਾਂ ਨੂੰ 1 ਲੱਖ ਰੂਬਲ ਦਿੱਤੇ ਜਾਣਗੇ। ਜੀ ਹਾਂ, ਬਿਲਕੁਲ 1 ਲੱਖ ਰੂਬਲ।
कैसे कैसे लोग रहते हैं यार यहाँ पर।
ਤੇ ਇਹ ਜਿਹੜੀ ਸਕੀਮ ਹੈਗੀ ਆ, ਇਹ ਲਾਗੂ ਹੋ ਚੁੱਕੀ ਆ ਮਾਰਚ 2025 ਤੋਂ। ਇਹਦਾ ਮੇਨ ਕਾਰਨ ਹੈਗਾ ਰਸ਼ੀਆ ਦੇ ਵਿੱਚ ਘਟਦੀ ਹੋਈ ਪੋਪੂਲੇਸ਼ਨ। ਰਸ਼ੀਆ ਦੀ ਪੋਪੂਲੇਸ਼ਨ ਦੀ ਦਰ ਬਾਕੀ ਦੇ ਯੂਰਪ ਦੇ ਕੰਟਰੀਜ਼ ਦੀ ਤਰ੍ਹਾਂ ਪਹਿਲਾਂ ਹੀ ਬਹੁਤ ਜ਼ਿਆਦਾ ਘਟ ਰਹੀ ਸੀ, ਪਰ ਹੁਣ ਯੂਕਰੇਨ ਦੇ ਨਾਲ ਲੱਗੀ ਹੋਈ ਲੜਾਈ ਤੋਂ ਬਾਅਦ, ਜਿੱਥੇ ਆਲਰੇਡੀ ਰਸ਼ੀਆ ਦੇ 2.5 ਲੱਖ ਤੋਂ ਜ਼ਿਆਦਾ ਸੈਨਿਕ ਮਾਰੇ ਜਾ ਚੁੱਕੇ ਆ ਤੇ ਇਸ ਤੋਂ ਕਿਤੇ ਹੀ ਜ਼ਿਆਦਾ ਵੱਡੀ ਗਿਣਤੀ ਆ ਰਸ਼ੀਆ ਦੇ ਉਹਨਾਂ ਨੌਜਵਾਨਾਂ ਦੀ ਜਿਹੜੇ ਇਸ ਲੜਾਈ ਤੋਂ ਡਰਦੇ ਹੋਏ ਤੇ ਇਸ ਡਰ ਤੋਂ ਕਿ ਉਹਨਾਂ ਨੂੰ ਲੜਾਈ ਦੇ ਵਿੱਚ ਮਹਾਜ ਤੇ ਭੇਜ ਦਿੱਤਾ ਜਾਊਗਾ, ਉਹ ਰਸ਼ੀਆ ਨੂੰ ਛੱਡ ਚੁੱਕੇ ਆ। ਤਾਂ ਇਸ ਟਾਈਮ ਦੇ ਉੱਪਰ ਰਸ਼ੀਆ ਦੇ ਵਿੱਚ ਜਨਸੰਖਿਆ, ਸਪੈਸ਼ਲੀ ਮੇਲ ਜਨਸੰਖਿਆ ਬਹੁਤ ਬੁਰੀ ਹੱਦ ਤੱਕ ਘਟ ਚੁੱਕੀ ਆ। ਇਸੇ ਦਰ ਨੂੰ ਠੀਕ ਰੱਖਣ ਲਈ, ਦੁਬਾਰਾ ਥੋੜ੍ਹਾ ਜਿਹਾ ਵਧਾਉਣ ਦੇ ਲਈ ਰਸ਼ੀਅਨ ਗਵਰਨਮੈਂਟ ਨੇ ਇਹ ਵਾਲੀ ਸਕੀਮ ਲੈ ਕੇ ਆਂਦੀ ਆ, ਜਿੱਥੇ ਕੁਝ ਲੋਕਾਂ ਨੇ ਪੁਤਿਨ ਹੋਣਾਂ ਦੀ ਇਸ ਪਾਲਿਸੀ ਨੂੰ ਸਲਾਹਿਆ ਵਾ ਜਾਂ ਉਹਨਾਂ ਨੂੰ ਸਲਾਉਣਾ ਪਿਆ ਵਾ। ਹੁਣ ਸਲਾਉਣਾ ਕਿਉਂ ਪਿਆ, ਇਹਦੇ ਲਈ ਤੁਸੀਂ ਮੇਰੇ ਇਸੇ ਚੈਨਲ ਦੇ ਉੱਪਰ ਪਿਛਲਾ ਵੀਡੀਓ ਦੇਖ ਸਕਦੇ ਹੋ। ਤਾਂ ਕੁਝ ਲੋਕ ਸਲਾਹ ਰਹੇ ਆ, ਪਰ ਦੂਸਰੇ ਪਾਸੇ ਬਹੁਤ ਸਾਰੇ ਲੋਕ ਨੇ ਜਿਹੜੇ ਪੁਤਿਨ ਹੋਣਾਂ ਦੀ ਇਸ ਪਾਲਿਸੀ ਨੂੰ ਸਟਾਲਿਨ ਹੋਣਾਂ ਦੀ ਉਸੇ ਪਾਲਿਸੀ ਦੇ ਨਾਲ ਜੋੜ ਕੇ ਦੇਖ ਰਹੇ ਆ, ਜਦੋਂ ਜੋਸੇਫ ਸਟਾਲਿਨ ਨੇ ਰਸ਼ੀਆ ਦੀਆਂ ਉਹਨਾਂ ਔਰਤਾਂ ਨੂੰ ਜਿਹੜੀਆਂ 10 ਤੋਂ ਜ਼ਿਆਦਾ ਬੱਚੇ ਪੈਦਾ ਕਰਨਗੀਆਂ, ਇੱਕ ਸਪੈਸ਼ਲ ਮੈਡਲ ਦੀ ਘੋਸ਼ਣਾ ਕੀਤੀ ਸੀ। ਤੇ ਨਾਲ ਦੀ ਨਾਲ ਹੀ ਬਹੁਤ ਸਾਰੇ ਲੋਕ ਇੱਥੇ ਐਥਿਕਸ ਦੀ ਗੱਲ ਕਰ ਰਹੇ ਆ, ਮੋਰਾਲਸ ਦੀ ਗੱਲ ਕਰ ਰਹੇ ਆ ਕਿ ਤੁਸੀਂ ਟੀਨੇਜਰ ਲੜਕੀਆਂ ਨੂੰ ਮਾਵਾਂ ਬਣਨ ਦੇ ਲਈ ਉਤਸ਼ਾਹਿਤ ਕਰ ਰਹੇ ਹੋ ਤੇ ਤੁਸੀਂ ਯੂਥ ਨੂੰ ਕਿਹੜੇ ਪਾਸੇ ਦੇ ਵੱਲ ਲੈ ਕੇ ਜਾ ਰਹੇ ਹੋ, ਕਿਹੜੀ ਡਾਇਰੈਕਸ਼ਨ ਉਹਨਾਂ ਨੂੰ ਦੇ ਰਹੇ ਹੋ।
ये बड़ी अच्छी बात कही आप।
ਕਿਸੇ ਵੀ ਕੰਟਰੀ ਦੀ ਪੋਪੂਲੇਸ਼ਨ ਨੂੰ ਜੇ ਬਿਲਕੁਲ ਸਟੇਬਲ ਰੱਖਣਾ ਹੋਵੇ ਤਾਂ ਉਹਦੇ ਲਈ ਜਿਹੜੀ ਜਨਮ ਦਰ ਹੈਗੀ ਆ, ਉਹ ਹੋਣੀ ਚਾਹੀਦੀ ਹੈ 2.05। ਇਸ ਟਾਈਮ ਰਸ਼ੀਆ ਦੀ ਚੱਲ ਰਹੀ ਆ 1.40, ਮਤਲਬ ਕਿ ਨਾਰਮਲ ਜਿਹੜੀ ਰੇਟ ਹੈਗਾ ਉਸ ਤੋਂ ਬਹੁਤ ਹੀ ਜ਼ਿਆਦਾ ਥੱਲੇ।
ਬਹੁਤ ਸਾਲ ਪਹਿਲਾਂ ਦਲੇਰ ਮਹਿੰਦੀ ਹੋਣਾਂ ਦਾ ਇੱਕ ਗਾਣਾ ਆਇਆ ਸੀ, ਦੁਨੀਆ ਯਾਰਾ ਰੰਗ ਬਰੰਗੀ, ਨਾ ਇਹ ਭੈੜੀ ਨਾ ਇਹ ਚੰਗੀ। ਤਾਂ ਦੁਨੀਆ ਰੰਗ ਬਰੰਗੀ ਆ, ਬਹੁਤ ਸਾਰੇ ਲੋਕ ਨੇ ਜਿਹੜੇ ਕਰੋੜਾਂ ਅਰਬਾਂ ਰੁਪਈਏ ਦੇ ਘੁਟਾਲੇ ਕਰਕੇ ਵੀ ਡਕਾਰ ਨਹੀਂ ਮਾਰਦੇ ਤੇ ਆਰਾਮ ਨਾਲ ਸੌਂ ਜਾਂਦੇ ਆ।
मैं गरीब हूँ, मैं गरीब हूँ।
ਤੇ ਦੂਸਰੇ ਪਾਸੇ ਅੱਜ ਦੀ ਆਪਣੀ ਖਬਰ ਹੈਗੀ ਆ ਇੱਕ ਇਹੋ ਜਿਹੇ ਇਨਸਾਨ ਦੀ ਜਿਹਨੂੰ ਇੱਕ ਮੰਦਿਰ ਦੇ ਵਿੱਚੋਂ ਅੱਜ ਤੋਂ 55 ਸਾਲ ਪਹਿਲਾਂ 2 ਰੁਪਏ ਡਿੱਗੇ ਹੋਏ ਮਿਲ ਜਾਂਦੇ ਆ। ਉਹ 2 ਰੁਪਏ ਚੱਕ ਕੇ ਆਪਣੀ ਜੇਬ 'ਚ ਪਾ ਲੈਂਦੇ ਆ, ਵਾਪਸ ਪੁਜਾਰੀ ਹੋਣਾਂ ਨੂੰ ਨਹੀਂ ਫੜਾਉਂਦੇ, ਤਾਂ ਕਿ ਜੇ ਕੋਈ ਬੰਦਾ 2 ਰੁਪਏ ਆਪਣੇ ਗੁੰਮੇ ਹੋਏ ਲੱਭਦਾ ਹੋਇਆ ਪੁਜਾਰੀ ਹੋਣਾਂ ਕੋਲੇ ਆਵੇ ਤਾਂ ਸ਼ਾਇਦ ਉਹਨੂੰ ਵਾਪਸ ਕਰ ਦੇਣ। ਇਸ ਚੀਜ਼ ਦੀ ਜਿਹੜੀ ਆਤਮ ਗਿਲਾਨੀ ਆ, ਗਿਲਟ ਆ, ਇਸ ਇਨਸਾਨ ਦੇ ਉੱਪਰ 55 ਸਾਲ ਤੱਕ ਇੰਨੇ ਹੱਦ ਤੱਕ ਰਹਿੰਦੀ ਆ ਕਿ ਫਾਈਨਲੀ ਹੁਣ ਤੋਂ ਸਿਰਫ 1 ਮਹੀਨਾ ਪਹਿਲਾਂ ਇਹੀ ਇਨਸਾਨ ਵਾਪਸ ਉਸ ਮੰਦਿਰ ਦੇ ਵਿੱਚ ਜਾਂਦੇ ਆ ਤੇ ਮੰਦਿਰ ਦੀ ਗੋਲਕ ਦੇ ਵਿੱਚ 10,000 ਰੁਪਈਆ ਪਾਏ ਆਉਂਦੇ ਆ।
शाबाश बेटा, बहुत बढ़िया।
ਹੁਣ ਇਸ ਚੀਜ਼ ਦਾ ਪਤਾ ਉਦੋਂ ਲੱਗਦਾ ਜਦੋਂ ਮੰਦਿਰ ਦੀ ਗੋਲਕ ਨੂੰ ਖੋਲ੍ਹਿਆ ਜਾਂਦਾ ਤੇ ਪੈਸਿਆਂ ਦੀ ਗਿਣਤੀ ਕੀਤੀ ਜਾਂਦੀ ਆ, ਕਿਉਂਕਿ ਪੈਸਿਆਂ ਦੀ ਗਿਣਤੀ ਕਰਨ ਦੇ ਨਾਲ ਨਾਲ ਉੱਥੇ ਇੱਕ 10,000 ਰੁਪਈਏ ਦੀ ਇੱਕ ਥਈ ਪਈ ਸੀ ਤੇ ਉਹਦੇ ਨਾਲ ਹੀ ਇੱਕ ਸੀਗਾ ਹੱਥ ਨਾਲ ਲਿਖਿਆ ਹੋਇਆ ਨੋਟ, ਜਿਹਦੇ ਉੱਪਰ ਇਹ ਸਾਰੀ ਦੀ ਸਾਰੀ ਕਹਾਣੀ ਲਿਖੀ ਹੋਈ ਸੀ ਕਿ ਮੈਂ 55 ਸਾਲ ਪਹਿਲਾਂ ਇੱਥੋਂ 2 ਰੁਪਏ ਮੈਨੂੰ ਡਿੱਗੇ ਹੋਏ ਮਿਲੇ ਤੇ ਇੰਨੇ ਸਾਲਾਂ ਤੱਕ ਮੈਨੂੰ ਇਹ ਚੀਜ਼ ਹਮੇਸ਼ਾ ਤੰਗ ਕਰਦੀ ਰਹੀ, ਇਸੇ ਕਰਕੇ ਅੱਜ ਮੈਂ ਤੁਹਾਨੂੰ 10,000 ਰੁਪਏ ਭੇਂਟ ਕਰ ਰਿਹਾ ਵਾਂ।
क्या क्या बात कर रहे हैं?
ਪਰ ਜੇ ਹੁਣ ਆਪਾਂ ਮਹਿੰਗਾਈ ਦਰ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਜਿਹੜਾ ਉਸ ਟਾਈਮ ਦੇ ਉੱਪਰ 2 ਰੁਪਈਏ ਦੀ ਕੀਮਤ ਅੱਜ ਦੇ ਹਿਸਾਬ ਨਾਲ ਬਣਦੀ ਆ, ਉਹ ਬਣਦੀ ਆ 102 ਰੁਪਏ। ਪਰ ਇਹ ਭਾਈ ਸਾਹਿਬ ਚੜਾਵਾ ਚੜਾ ਦਿੰਦੇ ਆ 10,000 ਰੁਪਏ ਦਾ। ਤੇ ਇਹ ਮੰਦਿਰ ਹੁੰਦਾ ਤਾਮਿਲਨਾਡੂ ਦਾ ਇੱਕ ਬਹੁਤ ਹੀ ਜ਼ਿਆਦਾ ਪ੍ਰਸਿੱਧ ਚੇਲਾਂਦੀ ਅਮਾਨ ਮੰਦਿਰ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਦੁਨੀਆ ਦੀ ਸਭ ਤੋਂ ਜ਼ਿਆਦਾ ਖਤਰਨਾਕ ਜਗ੍ਹਾ, ਸਭ ਤੋਂ ਜ਼ਿਆਦਾ ਜ਼ਹਿਰੀਲੀ ਜਗ੍ਹਾ, ਜਿਹਨੂੰ ਕਿਹਾ ਜਾਂਦਾ ਸਨੇਕ ਆਈਲੈਂਡ। ਇੱਕ ਬਹੁਤ ਹੀ ਸੋਹਣਾ ਟਾਪੂ ਆ, ਪਰ ਜਿੱਥੇ ਕੋਈ ਵੀ ਨਹੀਂ ਜਾ ਸਕਦਾ। ਤੇ ਇਹ ਟਾਪੂ ਹੈ ਬ੍ਰਾਜ਼ੀਲ ਦੇ ਸਾਓ ਪੋਲੋ ਤੋਂ 93 ਮੀਲ ਦੂਰ, ਪਰ ਇੰਨਾ ਜ਼ਿਆਦਾ ਕੁਦਰਤੀ ਤੌਰ ਦੇ ਉੱਪਰ ਖੂਬਸੂਰਤ ਹੋਣ ਦੇ ਬਾਵਜੂਦ ਇੱਥੇ ਕੋਈ ਜਾ ਕਿਉਂ ਨਹੀਂ ਸਕਦਾ? ਕਿਉਂਕਿ ਇਹ ਟਾਪੂ ਘਰ ਹੈ ਦੁਨੀਆ ਦੇ ਸਭ ਤੋਂ ਜ਼ਿਆਦਾ ਜ਼ਹਿਰੀਲੇ ਸੱਪਾਂ ਦਾ। ਨਾ ਸਿਰਫ ਘਰ ਆ, ਦੂਸਰੀ ਚੀਜ਼ ਇਹ ਆ ਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਭ ਤੋਂ ਜ਼ਹਿਰੀਲੇ ਸੱਪਾਂ ਦੀ ਡੈਂਸਿਟੀ, ਮਤਲਬ 1 ਸਕੁਅਰ ਮੀਟਰ ਦੇ ਵਿੱਚ ਪੂਰੀ ਦੁਨੀਆ 'ਚ ਜਿੱਥੇ ਸਭ ਤੋਂ ਜ਼ਿਆਦਾ ਸੱਪ ਪਾਏ ਜਾਂਦੇ ਆ, ਉਹ ਇਹੀ ਜਗ੍ਹਾ ਵਾ, ਇਹੀ ਟਾਪੂ ਆ। ਇਸੇ ਕਰਕੇ ਇਹਦਾ ਨਾਮ ਹੈ ਸਨੇਕ ਆਈਲੈਂਡ। 106 ਏਕੜ ਦੇ ਵਿੱਚ ਫੈਲਿਆ ਹੋਇਆ ਇਹ ਟਾਪੂ ਆ ਤੇ ਤੁਹਾਨੂੰ ਸੱਪ ਮਿਲਣ ਦੇ ਚਾਂਸਸ ਉੱਥੇ ਇੰਨੇ ਕੁ ਜ਼ਿਆਦੇ ਨੇ ਕਿ ਉਹਨਾਂ ਦੀ ਪੋਪੂਲੇਸ਼ਨ ਡੈਂਸਿਟੀ ਹੈਗੀ ਆ 1 ਸਕੁਅਰ ਮੀਟਰ ਦੇ ਵਿੱਚ ਇੱਕ ਸੱਪ ਦੀ, ਤੇ ਉਹ ਵੀ ਦੁਨੀਆ ਦੇ ਸਭ ਤੋਂ ਜ਼ਿਆਦਾ ਜ਼ਹਿਰੀਲੇ ਸੱਪਾਂ ਦੇ ਵਿੱਚੋਂ ਕੋਈ ਇੱਕ। ਦੁਨੀਆ ਦੇ ਸਭ ਤੋਂ ਜ਼ਿਆਦਾ ਜ਼ਹਿਰੀਲੇ ਸੱਪਾਂ ਦੇ ਵਿੱਚੋਂ ਇੱਕ ਹੈ ਗੋਲਡਨ ਲੈਂਸ ਹੈਡ ਵਾਈਪਰ, ਤੇ ਇਹ ਪੂਰੀ ਦੁਨੀਆ 'ਚ ਸਿਰਫ ਇੱਕ ਹੀ ਜਗ੍ਹਾ ਤੇ ਪਾਇਆ ਜਾਂਦਾ ਤੇ ਉਹ ਜਗ੍ਹਾ ਹੈ ਇਹੀ ਵਾਲਾ ਸਨੇਕ ਆਈਲੈਂਡ।
ਤੇ ਇਸੇ ਕਰਕੇ ਮੇਰੇ ਨਹੀਂ ਖਿਆਲ ਦੇ ਵਿੱਚ ਕਿ ਕੋਈ ਵੀ ਇਨਸਾਨ ਇਹਨਾਂ ਸੱਪਾਂ ਦੇ ਘਰੇ ਜਾਣਾ ਚਾਹੂਗਾ, ਤੇ ਜੇ ਕੋਈ ਜਾਣਾ ਚਾਹੂਗਾ ਵੀ ਤਾਂ ਉਹਦੇ ਉੱਪਰ ਬ੍ਰਾਜ਼ੀਲ ਦੀ ਗੌਰਮੈਂਟ ਨੇ ਪੂਰੀ ਤਰ੍ਹਾਂ ਦੇ ਨਾਲ ਰੋਕ ਲਾਈ ਹੋਈ ਆ। ਤੇ ਸਿਰਫ ਗੋਲਡਨ ਲੈਂਸਡ ਵਾਈਪਰ ਹੀ ਨਹੀਂ, ਇਸ ਤੋਂ ਇਲਾਵਾ ਹਜ਼ਾਰਾਂ ਸੱਪਾਂ ਦੀਆਂ ਜ਼ਹਿਰੀਲੀਆਂ ਕਿਸਮਾਂ ਇੱਥੇ ਪਾਈਆਂ ਜਾਂਦੀਆਂ ਨੇ। ਉਸ ਤੋਂ ਅਗਲੀ ਗੱਲ ਇਹ ਹੈ, ਇਹ ਸਾਰੇ ਦੇ ਸਾਰੇ ਸੱਪ ਤੇ ਇਹਨਾਂ ਦਾ ਜ਼ਹਿਰ ਇੰਨਾ ਕੁ ਜ਼ਿਆਦਾ ਜ਼ਹਿਰੀਲਾ ਵਾ ਕਿ ਕਿਸੇ ਵੀ ਇਨਸਾਨ ਦੀ ਕੁਛ ਹੀ ਮਿੰਟਾਂ ਦੇ ਦੌਰਾਨ ਮੌਤ ਹੋ ਜਾਂਦੀ ਆ। ਤੇ ਕਿਉਂਕਿ ਇਹ ਜਿਹੜਾ ਆਈਲੈਂਡ ਆ ਇਹ ਨਾਰਮਲ ਆਬਾਦੀ ਤੋਂ ਇੰਨੀ ਕੁ ਦੂਰ ਆ ਕਿ ਜੇ ਤੁਹਾਨੂੰ ਇੱਥੇ ਸੱਪ ਡੰਗ ਮਾਰਦਾ, ਜਿਹਦੇ ਕਿ ਚਾਂਸਸ ਤਕਰੀਬਨ 100% ਮੰਨ ਲਓ, ਤਾਂ ਤੁਹਾਡੇ ਕੋਲੇ ਵਾਪਸ ਕਿਸੇ ਡਾਕਟਰ ਤੱਕ ਪਹੁੰਚਣ ਦਾ ਟਾਈਮ ਹੀ ਨਹੀਂ ਮਿਲੂਗਾ। ਇਸੇ ਕਰਕੇ ਇਹ ਇੱਕ ਬਹੁਤ ਹੀ ਜ਼ਿਆਦਾ ਕੁਦਰਤੀ ਤੌਰ ਦੇ ਉੱਪਰ ਖੂਬਸੂਰਤ ਟਾਪੂ ਹਮੇਸ਼ਾ ਦੇ ਲਈ ਇਨਸਾਨਾਂ ਦੇ ਲਈ ਬੈਨ ਕੀਤਾ ਹੋਇਆ, ਤੇ ਇਹੀ ਚੀਜ਼ ਇਹਨੂੰ ਬਣਾਉਂਦੀ ਆ ਦੁਨੀਆ ਦੀ ਸਭ ਤੋਂ ਜ਼ਿਆਦਾ ਖਤਰਨਾਕ ਤੇ ਜ਼ਹਿਰੀਲੀ ਜਗ੍ਹਾ। ਇੱਕ ਪਾਸੇ ਆਪਣਾ ਦੇਸ਼ ਆ ਜਿਹੜਾ ਬਹੁਤ ਜ਼ਿਆਦਾ ਆਬਾਦੀ ਦੇ ਨਾਲ ਜੂਝ ਰਿਹਾ ਵਾ, ਚਾਹੇ ਉਹ ਟ੍ਰੈਫਿਕ ਹੋਵੇ, ਚਾਹੇ ਇਨਫਰਾਸਟ੍ਰਕਚਰ ਹੋਵੇ, ਚਾਹੇ ਜੌਬਸ ਹੋਣ, ਚਾਹੇ ਕੁਝ ਵੀ ਹੋਵੇ। ਆਬਾਦੀ ਬਹੁਤ ਹੀ ਸਾਲਾਂ ਤੋਂ ਇੰਡੀਆ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਰਹੀ ਆ। ਪਰ ਉੱਥੇ ਦੂਸਰੇ ਪਾਸੇ ਜਿਵੇਂ ਮੈਂ ਤੁਹਾਨੂੰ ਹੁਣੇ ਰਸ਼ੀਆ ਦੀ ਐਗਜ਼ਾਮਪਲ ਦਿੱਤੀ, ਉਹਦਾ ਹੀ ਇੱਕ ਹੋਰ ਕਜ਼ਨ ਭਾਈ ਚਾਈਨਾ, ਉੱਥੇ ਵੀ ਬਿਲਕੁਲ ਉਲਟੀ ਚੀਜ਼ ਹੋ ਗਈ। ਸ਼ਾਇਦ ਚਾਈਨਾ ਵਾਲਿਆਂ ਨੂੰ ਬਹੁਤ ਜ਼ਿਆਦਾ ਆਬਾਦੀ ਦੇਖਣ ਦੀ ਆਦਤ ਆ, ਕਿਉਂਕਿ ਹਾਲੇ ਕੁਛ ਹੀ ਟਾਈਮ ਪਹਿਲਾਂ ਆਪਾਂ ਚਾਈਨਾ ਨੂੰ ਆਬਾਦੀ ਦੇ ਵਿੱਚ ਹੁਣੇ ਪਿੱਛੇ ਛੱਡਿਆ ਤੇ ਨੰਬਰ 1 ਤੇ ਆਏ ਆ, ਤੇ ਉਧਰ ਚਾਈਨਾ ਦੀ ਗਵਰਨਮੈਂਟ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਚਾਈਨਾ ਦੀ ਆਬਾਦੀ ਘਟ ਰਹੀ ਆ ਤੇ ਇਹਨੂੰ ਦੁਬਾਰਾ ਤੋਂ ਵਧਾਉਣ ਦੀ ਲੋੜ ਆ। ਈਵਨ ਐਲਨ ਮਸਕ ਉਹ ਵੀ ਇਹੀ ਚੀਜ਼ ਕਹਿ ਰਿਹਾ ਵਾ ਕਿ ਹਰ ਇੱਕ ਦੁਨੀਆ ਦੇ ਇਨਸਾਨ ਨੂੰ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰਨੇ ਚਾਹੀਦੇ ਆ। ਹਾਂ, ਐਲਨ ਮਸਕ ਦਾ ਇੱਥੇ ਕਾਰਨ ਕੋਈ ਹੋਰ ਹੋ ਸਕਦਾ, ਕਿਉਂਕਿ ਜ਼ਿਆਦਾਤਰ ਲੋਕ ਇਹ ਕਹਿੰਦੇ ਆ ਕਿ ਕਿਉਂਕਿ ਇੱਕ ਬਾਣੀਆ ਬੰਦਾ ਹੋਣ ਦੇ ਕਰਕੇ ਜ਼ਿਆਦਾ ਸਮਾਨ ਵੇਚਣ ਦੀ ਤਾਂਘ ਦੇ ਵਿੱਚ ਉਹ ਲੋਕਾਂ ਨੂੰ ਜ਼ਿਆਦਾ ਬੱਚੇ ਪੈਦਾ ਕਰਨ ਦੇ ਲਈ ਕਹਿ ਰਿਹਾ ਵਾ।
जोर जोर से बोल के लोगों को स्कीमें बता दे।
ਪਰ ਚਲੋ ਆਪਾਂ ਮੁੜਦੇ ਹਾਂ ਵਾਪਸ ਚਾਈਨਾ ਵੱਲ। ਰਸ਼ੀਆ ਦੀ ਤਰ੍ਹਾਂ ਹੀ ਚਾਈਨਾ ਦੀ ਗਵਰਨਮੈਂਟ ਨੇ ਵੀ ਹੁਣੇ-ਹੁਣੇ ਇੱਕ ਹੋਰ ਸਕੀਮ ਕੱਢੀ ਆ, ਜਿਹਦੇ ਤਹਿਤ ਹਰ ਇੱਕ ਨਵੀਂ ਬਣੀ ਮਾਂ ਨੂੰ ਅਗਲੇ 3 ਸਾਲਾਂ ਦੇ ਲਈ, ਮਤਲਬ ਕਿ ਜਦੋਂ ਉਹਦਾ ਬੱਚਾ ਪੈਦਾ ਹੁੰਦਾ ਤਾਂ 3 ਸਾਲਾਂ ਦੇ ਲਈ ਉਸ ਬੱਚੇ ਦੀ ਪਰਵਰਿਸ਼ ਦੇ ਲਈ ਹਰੇਕ ਸਾਲ 42,000 ਰੁਪਈਆ ਮਿਲਿਆ ਕਰੂਗਾ। ਬਹੁਤ ਸਾਲਾਂ ਤੱਕ ਚਾਈਨਾ ਦੇ ਵਿੱਚ ਸਿਰਫ ਵਨ ਚਾਈਲਡ ਪਾਲਿਸੀ ਰਹੀ ਆ, ਤੇ ਭਾਵੇਂ ਹੁਣ ਇਹਨੂੰ ਹਟੀ ਨੂੰ ਵੀ 10 ਸਾਲ ਤੋਂ ਜ਼ਿਆਦਾ ਹੋ ਚੁੱਕੇ ਆ, ਪਰ ਹੁਣ ਉੱਥੋਂ ਦੇ ਲੋਕ ਇਸੇ ਇੱਕ ਬੱਚੇ ਦੀ ਪਾਲਿਸੀ ਦੇ ਨਾਲ ਇੰਨੇ ਕੁ ਜ਼ਿਆਦਾ ਆਦੀ ਤੇ ਸੈਟੀਸਫਾਈਡ ਹੋ ਚੁੱਕੇ ਆ, ਉੱਥੇ ਜ਼ਿਆਦਾਤਰ ਲੋਕ ਹੁਣ ਇੱਕ ਬੱਚੇ ਤੋਂ ਜ਼ਿਆਦਾ ਪੈਦਾ ਹੀ ਨਹੀਂ ਕਰ ਰਹੇ, ਤੇ ਇੱਕ ਨਵੇਂ ਟ੍ਰੈਂਡ ਦੇ ਅਕੋਰਡਿੰਗ ਤਾਂ ਨਵੀਂ ਜਿਹੜੀ ਜਨਰੇਸ਼ਨ ਆ ਉਹ ਵਿਆਹ ਹੀ ਨਹੀਂ ਕਰਵਾ ਰਹੀ। ਇਸੇ ਕਰਕੇ ਪਿਛਲੇ 3 ਸਾਲਾਂ ਤੋਂ ਚਾਈਨਾ ਦੀ ਆਬਾਦੀ ਦੀ ਨੈਗੇਟਿਵ ਗਰੋਥ ਹੋ ਰਹੀ ਆ, ਮਤਲਬ ਕਿ ਹਰ ਸਾਲ ਉਹਨਾਂ ਦੀ ਪੋਪੂਲੇਸ਼ਨ ਘਟਦੀ ਜਾ ਰਹੀ ਆ। ਇਸ ਤੋਂ ਅੱਗੇ ਮੈਂ ਤੁਹਾਨੂੰ ਇੱਕ ਬਹੁਤ ਹੀ ਅਜੀਬ ਅੰਕੜਾ ਦੱਸਦਾ ਜਿਹੜਾ ਤੁਹਾਨੂੰ ਪੂਰੀ ਤਰ੍ਹਾਂ ਨਾਲ ਹੈਰਾਨ ਕਰ ਦੂਗਾ। ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ ਹੁਣ ਤੋਂ 50 ਸਾਲ ਪਹਿਲਾਂ ਚਾਈਨਾ ਦੀ ਆਬਾਦੀ ਜ਼ਿਆਦਾ ਸੀ ਜਾਂ ਅੱਜ ਹੈਗੀ ਆ, ਤਾਂ ਇਹਦੇ 'ਚ ਕੋਈ ਦਿਮਾਗ ਲਾਉਣ ਦੀ ਲੋੜ ਨਹੀਂ, ਅੱਜ ਚਾਈਨਾ ਦੀ ਆਬਾਦੀ 50 ਸਾਲ ਪਹਿਲਾਂ ਤੋਂ ਬਹੁਤ ਹੀ ਜ਼ਿਆਦਾ ਆ। ਪਰ ਹੁਣ ਇੱਥੇ ਇੱਕ ਹੋਰ ਅੰਕੜਾ ਵਾ, 2024 ਦੇ ਵਿੱਚ ਚਾਈਨਾ ਦੇ ਵਿੱਚ ਟੋਟਲ ਜਿੰਨੇ ਵਿਆਹ ਹੋਏ ਆ, ਉਹ ਹੁਣ ਤੋਂ 50 ਸਾਲ ਪਹਿਲਾਂ ਹੋਏ ਵਿਆਹਾਂ ਤੋਂ ਕਿਤੇ ਜ਼ਿਆਦਾ ਘੱਟ ਨੇ। ਇਹ ਇੱਕ ਚਾਈਨਾ ਦੇ ਲਈ ਨਵੀਂ ਪ੍ਰੋਬਲਮ ਆ ਕਿ ਜਿਹੜੀ ਉਹਨਾਂ ਦੀ ਅਗਲੀ ਜਨਰੇਸ਼ਨ ਆ, ਉਹ ਵਿਆਹ ਹੀ ਕਰਵਾਉਣਾ ਨਹੀਂ ਚਾਹ ਰਹੀ। ਹੁਣੇ-ਹੁਣੇ ਚਾਈਨਾ ਦੇ ਵਿੱਚ ਇੱਕ ਸਰਵੇ ਵੀ ਕਰਵਾਇਆ ਗਿਆ, ਜਿਹਦੇ ਵਿੱਚ ਪੇਰੈਂਟਸ ਨੂੰ ਇਹ ਪੁੱਛਿਆ ਗਿਆ ਕਿ ਕੀ ਉਹ ਇੱਕ ਤੋਂ ਜ਼ਿਆਦਾ ਬੱਚੇ ਚਾਹੁੰਦੇ ਨੇ, ਤਾਂ ਉਸ ਸਰਵੇ ਦੇ ਵਿੱਚ 85% ਤੋਂ ਜ਼ਿਆਦਾ ਲੋਕਾਂ ਨੇ ਬੋਲਿਆ ਨਹੀਂ। ਤੇ ਸਿਰਫ ਇੱਥੇ ਹੀ ਬਸ ਨਹੀਂ, ਇਹ ਤਾਂ ਬਿਲਕੁਲ ਇੱਕ ਛੋਟੀ ਅਮਾਉਂਟ ਆ। ਇਸ ਤੋਂ ਅੱਗੇ ਚਾਈਨਾ ਦੀ ਗਵਰਨਮੈਂਟ ਨੇ ਅਗਲੀਆਂ ਸਕੀਮਾਂ ਕੱਢੀਆਂ, ਜੇ ਤੁਹਾਡੇ ਦੂਸਰਾ ਤੇ ਤੀਸਰਾ ਬੱਚਾ ਪੈਦਾ ਹੁੰਦਾ, ਤਾਂ ਜੇ ਇਸ ਤਰ੍ਹਾਂ ਨਾਲ ਕੋਈ ਵੀ ਪੇਰੈਂਟਸ ਤਿੰਨ ਬੱਚਿਆਂ ਤੱਕ ਪੈਦਾ ਕਰਦੇ ਆ, ਤਾਂ ਉਹਨਾਂ ਦੀ ਜਿਹੜੀ 3 ਸਾਲਾਂ ਦੇ ਵਿੱਚ ਦੇਣ ਵਾਲੀ ਅਮਾਉਂਟ ਆ, ਉਹ ਵੱਧ ਕੇ ਹੋ ਜਾਣੀ ਆ 12 ਲੱਖ ਰੁਪਈਆ। ਪਰ ਹੁਣ ਤੁਸੀਂ ਦੇਖੋ, ਇੰਨੀ ਵੱਡੀ ਅਮਾਉਂਟ ਦਾ ਲਾਲਚ ਦੇਣ ਦੇ ਬਾਵਜੂਦ ਵੀ 85% ਤੋਂ ਜ਼ਿਆਦਾ ਚਾਈਨੀਜ਼ ਲੋਕ ਅੱਜ ਇੱਕ ਤੋਂ ਜ਼ਿਆਦਾ ਬੱਚਿਆਂ ਨੂੰ ਪੈਦਾ ਨਹੀਂ ਕਰਨਾ ਚਾਹੁੰਦੇ। ਹੁਣ ਅਗਲੀ ਖਬਰ ਦੇ ਵਿੱਚ ਮੈਂ ਤੁਹਾਨੂੰ ਨਵੀਂ ਜਨਰੇਸ਼ਨ ਦਾ ਇੱਕ ਕਾਰਨਾਮਾ ਦੱਸਦਾ, ਜਿਹੜੇ ਆਪਣੇ ਆਪ ਨੂੰ ਜਨਰੇਸ਼ਨ X, Z, Gen Z, ਪੈਨਜ਼ੀ ਪਤਾ ਹੀ ਨਹੀਂ ਕੀ ਕਹਿੰਦੇ ਆ।
अभी मजा आएगा ना भिड़ू।
ਖਬਰ ਆ ਰਹੀ ਆ ਪੁਣੇ ਤੋਂ। ਇੱਕ 20 ਸਾਲ ਦਾ ਲੜਕਾ ਵਾ, BBA ਦਾ ਸਟੂਡੈਂਟ ਆ, ਪੁਣੇ ਦੇ ਵਿਮਾਨ ਨਗਰ ਦੀ ਸੰਜੇ ਪਾਰਕ ਦਾ ਉਹ ਰਹਿਣ ਵਾਲਾ। ਰਾਤ ਨੂੰ ਘਰੋਂ 12:30 ਵਜੇ ਜਾਂਦਾ ਆਪਣੇ ਕਿਸੇ ਫਰੈਂਡ ਨੂੰ ਮਿਲਣ ਦੇ ਲਈ ਆਪਣੇ ਟੂ ਵੀਲਰ ਦੇ ਉੱਪਰ। ਹੁਣ ਸਭ ਤੋਂ ਪਹਿਲਾਂ ਤਾਂ ਰਾਤ ਨੂੰ 12:30 ਵਜੇ ਤੁਸੀਂ ਜਾ ਰਹੇ ਹੋ ਕਿਸੇ ਫਰੈਂਡ ਨੂੰ ਮਿਲਣ ਦੇ ਲਈ, ਤੇ ਗੜਬੜ ਇੱਥੋਂ ਹੀ ਹੋਣੀ ਸ਼ੁਰੂ ਹੋ ਜਾਂਦੀ ਆ।
औरत का चक्कर बाबू भैया, औरत का चक्कर।
ਸਾਨੂੰ ਸਾਡੇ ਘਰ ਦੇ ਹਨੇਰਾ ਹੋਣ ਤੇ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਹੁੰਦੇ ਸੀ। ਇਹ ਭਾਈ ਸਾਹਿਬ ਨੇ ਤੇ ਅੱਜ ਕੱਲ੍ਹ ਵਾਲੇ ਆ, ਇਹ 12:30 ਵਜੇ ਰਾਤ ਨੂੰ ਫਰੈਂਡ ਨੂੰ ਮਿਲਣ ਜਾ ਰਹੇ ਆ ਤੇ ਘਰ ਦੇ ਇਹਨਾਂ ਨੂੰ ਅਲਾਉ ਕਰ ਰਹੇ ਆ। ਉਹ ਜਿਵੇਂ ਪੁਰਾਣੀ ਪੰਜਾਬੀ ਦੀ ਕਹਾਵਤ ਆ ਵੀ ਕਮਲੇ ਨੂੰ ਨਾ ਮਾਰੋ, ਪਹਿਲਾਂ ਕਮਲੇ ਦੀ ਮਾਂ ਨੂੰ ਮਾਰੋ। ਤਾਂ ਇੱਥੇ ਪਹਿਲਾਂ ਤਾਂ ਉਹੀ ਗੱਲ ਆ। ਚਲੋ ਜੀ, ਹੁਣ ਜਦੋਂ ਇਹ ਭਾਈ ਸਾਹਿਬ ਵਾਪਸ ਆ ਰਹੇ ਹੁੰਦੇ ਆ ਤਾਂ ਇਹਨਾਂ ਦੀ ਸਕੂਟਰੀ ਦਾ ਤੇਲ ਖਤਮ ਹੋ ਜਾਂਦਾ, ਤੇ ਤੇਲ ਖਤਮ ਹੁੰਦਾ ਪੁਣੇ ਦੇ ਇੱਕ ਏਰੀਏ ਵੜਾਗਾਂਵ ਸ਼ੇਰੀ ਦੀ ਸ੍ਰਿਸ਼ਟੀ ਕੰਪਲੈਕਸ ਦੇ ਬਿਲਕੁਲ ਸਾਹਮਣੇ। ਰਾਤ ਦਾ 1 ਵੱਜ ਚੁੱਕਿਆ ਤੇ ਇਸ ਮਹਾਨ ਇਨਸਾਨ ਨੂੰ ਉੱਥੇ ਇਸੇ ਕਮਰਸ਼ੀਅਲ ਕੰਪਲੈਕਸ ਦੇ ਬਿਲਕੁਲ ਬਾਹਰ ਪਾਰਕਿੰਗ ਦੇ ਵਿੱਚ ਕੁਝ ਟੂ ਵੀਲਰ ਖੜੇ ਹੋਏ ਮਿਲਦੇ ਆ। ਹੁਣ ਇਹਨੂੰ ਲੱਗਦਾ ਕਿ ਕਿਸੇ ਨੂੰ ਕੀ ਹੀ ਪਤਾ ਲੱਗਣਾ, ਆਪਾਂ ਥੋੜਾ ਜਿਹਾ ਤੇਲ ਚੋਰੀ ਕਰ ਲੈਂਦੇ ਆ, ਸ਼ਾਇਦ ਕਿਸੇ ਨੂੰ ਪਤਾ ਨਾ ਵੀ ਲੱਗਦਾ। ਜਦੋਂ ਤੱਕ ਕਿ ਕਿਸੇ ਇੱਕ ਇਹੋ ਜਿਹੇ ਐਕਟਿਵਾ ਨੂੰ ਨਾ ਖੋਲ੍ਹ ਲੈਂਦਾ ਤੇ ਉਹਦਾ ਤੇਲ ਚੈੱਕ ਕਰਨ ਦੇ ਲਈ ਇੱਕ ਲਾਈਟਰ ਨੂੰ ਨਾ ਯੂਜ਼ ਕਰ ਲੈਂਦਾ। ਮੈਨੂੰ ਲੱਗਦਾ ਸ਼ਾਇਦ BBA ਦੇ ਕੋਰਸ ਦੇ ਵਿੱਚ ਇਸ ਤਰ੍ਹਾਂ ਦੀ ਪੜ੍ਹਾਈ ਨਹੀਂ ਕਰਵਾਈ ਜਾਂਦੀ ਕਿ ਜਦੋਂ ਤੇਲ ਚੋਰੀ ਕਰਨਾ ਵਾ ਤਾਂ ਲਾਈਟਰ ਨੂੰ ਜਲਾਉਣਾ ਨਹੀਂ ਹੁੰਦਾ। ਪਰ ਇਹ ਭਾਈ ਸਾਹਿਬ ਤੇਲ ਨੂੰ ਚੈੱਕ ਕਰਨ ਦੇ ਲਈ ਲਾਈਟਰ ਨੂੰ ਜਲਾ ਲੈਂਦੇ ਆ। ਉਸ ਤੋਂ ਅੱਗੇ ਦੀ ਕਹਾਣੀ ਤੁਸੀਂ ਸਮਝ ਸਕਦੇ ਹੋ।
देखा आपने लापरवाही का नतीजा है।
ਉਸ ਟਾਈਮ ਵੀ ਇਸੇ ਕਮਰਸ਼ੀਅਲ ਕੰਪਲੈਕਸ ਦੇ ਅੰਦਰ 200 ਤੋਂ ਜ਼ਿਆਦਾ ਇਨਸਾਨ ਮੌਜੂਦ ਹੁੰਦੇ ਆ। ਫੌਰਨ ਇਹ ਅੱਗ ਜਿਹੜੀ ਹੈਗੀ ਆ, ਪਹਿਲਾਂ ਉਹਨਾਂ ਸਾਰੇ ਦੇ ਸਾਰੇ ਟੂ ਵੀਲਰਸ ਨੂੰ ਤੇ ਉਸ ਤੋਂ ਬਾਅਦ ਉਸ ਕਮਰਸ਼ੀਅਲ ਕੰਪਲੈਕਸ ਤੱਕ ਫੈਲ ਜਾਂਦੀ ਆ।
ਤੇ ਨਾਲ ਦੀ ਨਾਲ ਹੀ ਆਂਢੀ ਗੁਆਂਢੀ ਉੱਠਦੇ ਆ ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਜਾਂਦਾ। ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕੁਛ ਹੀ ਮਿੰਟਾਂ ਦੇ ਵਿੱਚ ਇੱਥੇ ਪਹੁੰਚਦੀਆਂ ਨੇ ਤੇ ਅਗਲੇ 4 ਘੰਟਿਆਂ ਦੇ ਵਿੱਚ ਇਸ ਅੱਗ ਨੂੰ ਬੁਝਾਇਆ ਜਾਂਦਾ। ਪਰ ਇਸ ਬਿਲਡਿੰਗ ਸ੍ਰਿਸ਼ਟੀ ਅਪਾਰਟਮੈਂਟ ਦੇ ਜਿਹੜੇ ਦੋਨੇ ਐਗਜ਼ਿਟ ਹੁੰਦੇ ਆ, ਕਿਉਂਕਿ ਦੋਨਾਂ ਦੇ ਸਾਹਮਣੇ ਦੇ ਉੱਪਰ ਬਹੁਤ ਸਾਰੇ ਟੂ ਵੀਲਰ ਖੜੇ ਆ, ਸਾਰੇ ਦੇ ਸਾਰੇ ਅੱਗ ਨੂੰ ਫੜ ਲੈਂਦੇ ਆ ਤੇ ਜਿੰਨੇ ਵੀ ਐਗਜ਼ਿਟ ਪੁਆਇੰਟ ਹੁੰਦੇ ਆ ਉਹ ਬਲੌਕ ਹੋ ਜਾਂਦੇ ਆ। ਤਾਂ ਬਹੁਤ ਹੀ ਮੁਸ਼ਕਿਲ ਦੇ ਨਾਲ ਕੰਪਲੈਕਸ ਦੇ ਅੰਦਰਲੇ 200 ਦੇ 200 ਬੰਦਿਆਂ ਨੂੰ ਬਾਹਰ ਸੇਫਲੀ ਕੱਢਿਆ ਜਾਂਦਾ। ਅੱਗ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਆ ਤੇ ਗਰਮੀ ਉੱਥੇ ਇੰਨੀ ਕੁ ਜ਼ਿਆਦਾ ਹੋ ਜਾਂਦੀ ਆ, ਟੈਂਪਰੇਚਰ ਇੰਨਾ ਵੱਧ ਜਾਂਦਾ ਕਿ ਇਸ ਪੂਰੀ ਦੀ ਪੂਰੀ ਬਿਲਡਿੰਗ ਨੂੰ ਛੱਡ ਕੇ ਆਸੇ-ਪਾਸੇ ਦੇ ਵੀ ਬਹੁਤ ਸਾਰੇ ਘਰਾਂ ਦੀਆਂ ਜਿਹੜੀਆਂ ਵਿੰਡੋ ਪੇਨ ਹੁੰਦੇ ਆ, ਉਹ ਪੂਰੀ ਤਰ੍ਹਾਂ ਦੇ ਨਾਲ ਮੈਲਟ ਹੋ ਜਾਂਦੇ ਆ। ਆਪਾਂ ਬਹੁਤ ਵਾਰ ਦੇਖਿਆ ਵਾ ਕਿ ਕਈ ਵਾਰੀ ਕਿਸੇ ਲੜਕੀ ਨੂੰ ਕਿਸੇ ਖਾਸ ਵਜ੍ਹਾ ਦੇ ਕਾਰਨ ਕਿਸੇ ਦਰਖਤ ਦੇ ਨਾਲ ਪਹਿਲਾਂ ਵਿਆਹਿਆ ਜਾਂਦਾ ਤੇ ਉਹ ਭਾਵੇਂ ਇੱਕ ਸਿੰਬੋਲਿਕ ਵਿਆਹ ਹੁੰਦਾ, ਤੇ ਕਈ ਵਾਰੀ ਈਵਨ ਕਿਸੇ ਜਾਨਵਰ ਦੇ ਨਾਲ ਵੀ ਵਿਆਹੀਆਂ ਜਾਂਦੀਆਂ ਇੰਡੀਅਨ ਲੜਕੀਆਂ। ਆਪਾਂ ਬਹੁਤ ਵਾਰ ਇਹ ਚੀਜ਼ ਸੁਣੀ ਆ। ਤਾਂ ਬਿਲਕੁਲ ਉਸੇ ਤਰ੍ਹਾਂ ਹੀ ਹੁਣ ਕਿਉਂਕਿ ਇਸ ਪੂਰੇ ਏਰੀਏ ਦੇ ਵਿੱਚ ਅਗਲੀ ਵਾਰੀ ਜਿਹੜੀ ਫਸਲ ਹੈਗੀ ਆ ਉਹ ਬਹੁਤ ਚੰਗੀ ਹੋਵੇ, ਉਹਦੀ ਹਾਰਵੈਸਟਿੰਗ ਬਹੁਤ ਚੰਗੀ ਹੋਵੇ, ਤਾਂ ਮੈਕਸੀਕੋ ਦੇ ਇਸ ਇਲਾਕੇ ਦੀ ਇੱਕ ਰੀਤ ਬਹੁਤ ਸਦੀਆਂ ਤੋਂ ਚੱਲਦੀ ਆ ਰਹੀ ਆ ਕਿ ਜਦੋਂ ਵੀ ਫਸਲ ਦੀ ਉਹਦੀ ਬਿਜਾਈ ਸ਼ੁਰੂ ਹੋਣੀ ਆ ਤਾਂ ਉਸ ਤੋਂ ਪਹਿਲਾਂ ਜਿਹੜਾ ਉਸ ਇਲਾਕੇ ਦਾ ਮੇਅਰ ਆ ਉਹ ਇੱਕ ਫੀਮੇਲ ਮਗਰਮੱਛ ਦੇ ਨਾਲ ਵਿਆਹ ਕਰਵਾਊਗਾ।
कौन है ये लोग? कहां से आते हैं ये?
ਇਹ ਰੀਤੀ ਰਿਵਾਜ ਉੱਥੇ ਚੱਲ ਰਿਹਾ ਪਿਛਲੇ 230 ਸਾਲ ਤੋਂ। ਹੁਣ ਮੈਨੂੰ ਇਹ ਨਹੀਂ ਪਤਾ ਕਿ ਇਹ ਸਾਇੰਟੀਫਿਕਲੀ ਕਿੰਨਾ ਕੁ ਪੋਸੀਬਲ ਹੈਗਾ ਜਾਂ ਨਹੀਂ ਹੈਗਾ, ਪਰ ਉੱਥੋਂ ਦੇ ਲੋਕਾਂ ਦੇ ਅਕੋਰਡਿੰਗ ਜਦੋਂ ਹੀ ਇਹ ਰੀਤ ਨਿਭਾਈ ਜਾਊਗੀ, ਉਸ ਤੋਂ ਬਾਅਦ ਉਹਨਾਂ ਦੇ ਖੇਤਾਂ ਦੇ ਵਿੱਚ ਭਰਪੂਰ ਫਸਲ ਤੇ ਮੈਕਸੀਕੋ ਦੇ ਸਮੁੰਦਰ ਦੇ ਵਿੱਚ ਭਰਪੂਰ ਮੱਛੀ ਮਿਲੂਗੀ। ਬਸ ਗੱਲ ਸਿਰਫ ਇੰਨੀ ਆ ਕਿ ਇਹਨਾਂ ਮੇਅਰ ਸਾਹਿਬ ਨੂੰ ਦਹੇਜ ਦੇ ਵਿੱਚ ਕੋਈ ਫੋਰਚੂਨਰ ਕਾਰ ਨਹੀਂ ਮਿਲਣ ਵਾਲੀ। ਹਾਂ, ਹੋ ਸਕਦਾ ਕੋਈ ਦੋ ਤਿੰਨ ਮਰੇ ਹੋਏ ਹਿਰਨ ਜਾਂ ਬਾਂਦਰ ਜ਼ਰੂਰ ਮਿਲ ਜਾਣ। ਅੱਜ ਦੇ ਆਪਣੇ ਵੀਡੀਓ ਦੇ ਵਿੱਚ ਆਪਾਂ ਬਹੁਤ ਸਾਰੀਆਂ ਪੁੱਠੀਆਂ ਸਿੱਧੀਆਂ ਖਬਰਾਂ ਸੁਣੀਆਂ, ਤਾਂ ਚਲੋ ਮੈਂ ਤੁਹਾਨੂੰ ਫਾਈਨਲੀ ਇੱਕ ਬਹੁਤ ਹੀ ਜ਼ਿਆਦਾ ਵਧੀਆ ਖਬਰ ਸੁਣਾਉਣਾ। ਹੁਣ ਤੋਂ ਕੁਝ ਦਿਨ ਪਹਿਲਾਂ ਦੀ ਗੱਲ ਆ, ਇੱਕ ਪਰਿਵਾਰ, ਪਤੀ ਪਤਨੀ ਤੇ ਇੱਕ ਉਹਨਾਂ ਦਾ ਛੋਟਾ ਬੱਚਾ ਟ੍ਰੇਨ ਦੇ ਉੱਪਰ ਸਫ਼ਰ ਕਰ ਰਹੇ ਸੀ ਪਨਵੇਲ ਤੋਂ ਬਾਰਾਬੰਕੀ ਤੱਕ ਦਾ, ਤੇ ਟ੍ਰੇਨ ਸੀਗੀ ਪਨਵੇਲ ਗੋਰਖਪੁਰ ਐਕਸਪ੍ਰੈਸ। ਜਦੋਂ ਹੀ ਇਹ ਟ੍ਰੇਨ ਝਾਂਸੀ ਰੇਲਵੇ ਸਟੇਸ਼ਨ ਦੇ ਉੱਪਰ ਆ ਕੇ ਰੁਕਦੀ ਆ, ਉਸੇ ਟਾਈਮ ਜਿਹੜੇ ਇਹ ਨਾਲ ਪਤਨੀ ਹੁੰਦੇ ਆ, ਔਰਤ ਹੁੰਦੇ ਆ, ਕਿਉਂਕਿ ਇਹ ਪਹਿਲਾਂ ਹੀ ਹੈਵੀਲੀ ਪ੍ਰੈਗਨੈਂਟ ਸੀਗੇ, ਤਾਂ ਇੱਕਦਮ ਇਹਨਾਂ ਨੂੰ ਪੇਨਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਲਤ ਇੱਕਦਮ ਉਹਨਾਂ ਦੀ ਬੁਰੀ ਹੋ ਜਾਂਦੀ ਆ ਤੇ ਇਹ ਲੱਗ ਰਿਹਾ ਕਿ ਜਿਹੜਾ ਡਿਲੀਵਰੀ ਦਾ ਟਾਈਮ ਆ ਉਹ ਬਹੁਤ ਹੀ ਨੇੜੇ ਆ, ਤੇ ਹੁਣ ਫੈਮਿਲੀ ਦੇ ਕੋਲੇ ਇੰਨਾ ਟਾਈਮ ਨਹੀਂ ਹੈ, ਡਾਕਟਰ ਉਸ ਟਾਈਮ ਦੇ ਉੱਪਰ ਮੌਜੂਦ ਉੱਥੇ ਨਹੀਂ ਸੀਗੇ। ਤੇ ਜਿਹੜੇ ਇਸ ਔਰਤ ਦੇ ਹਸਬੈਂਡ ਹੁੰਦੇ ਆ, ਉਹ ਫੌਰਨ ਰੇਲਵੇ ਦੇ ਮੈਡੀਕਲ ਅਸਿਸਟੈਂਸ ਵਿਭਾਗ ਨੂੰ SOS ਕਰਦੇ ਆ, ਤੇ ਜਿਹੜਾ ਰੇਲਵੇ ਦਾ ਵੂਮਨ ਸਟਾਫ ਹੁੰਦਾ ਉਹ ਫੌਰਨ ਇਸ ਔਰਤ ਨੂੰ ਉਹਨਾਂ ਦੀ ਬੋਗੀ ਤੋਂ ਉਤਾਰ ਲੈਂਦੇ ਆ, ਪਲੇਟਫਾਰਮ ਦੇ ਉੱਪਰ ਹੀ ਉਹਨਾਂ ਨੂੰ ਲਿਟਾ ਦਿੱਤਾ ਜਾਂਦਾ, ਬਾਕੀ ਦੇ ਸਾਰੇ ਮਰਦਾਂ ਨੂੰ ਹਟਾ ਦਿੱਤਾ ਜਾਂਦਾ।
ਤੇ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਘੇਰ ਲਿਆ ਜਾਂਦਾ। ਪਰ ਹਾਲੇ ਵੀ ਇੱਕ ਪ੍ਰੋਬਲਮ ਆ, ਉੱਥੇ ਕੋਈ ਵੀ ਇਸ ਤਰ੍ਹਾਂ ਦਾ ਐਕਸਪਰਟ ਬੰਦਾ ਨਹੀਂ ਹੈ, ਜਾਂ ਦਾਈ ਕਹਿ ਲਓ ਜਾਂ ਡਾਕਟਰ ਕਹਿ ਲਓ ਜਾਂ ਨਰਸ ਕਹਿ ਲਓ, ਜਿਹੜਾ ਇਸ ਔਰਤ ਦੀ ਆਪਣੇ ਬੱਚੇ ਨੂੰ ਪੈਦਾ ਕਰਨ ਦੀ ਪ੍ਰਕਿਰਿਆ ਦੇ ਵਿੱਚ ਸਹਾਇਤਾ ਕਰ ਸਕੇ। ਪਰ ਬਿਲਕੁਲ ਉਸੇ ਹੀ ਟਾਈਮ ਇਸੇ ਪਲੇਟਫਾਰਮ ਦੇ ਉੱਪਰ ਹੁੰਦੇ ਆ ਆਰਮੀ ਦੇ 31 ਸਾਲ ਦੇ ਮੇਜਰ ਰੋਹਿਤ ਬੈਕਵਾਲਾ, ਤੇ ਉਹ ਆਪਣੇ ਬੈਗ ਦੇ ਵਿੱਚੋਂ ਆਪਣੀ ਟੂਲ ਕਿੱਟ ਕੱਢਦੇ ਆ, ਜਿਹਦੇ ਵਿੱਚ ਕੁਝ ਚਾਕੂ ਹੁੰਦੇ ਆ, ਕੁਝ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਤੇ ਫੌਰਨ ਮੇਜਰ ਦੇ ਕਹਿਣ ਦੇ ਉੱਤੇ ਰੇਲਵੇ ਸਟਾਫ ਗਲਵਜ਼ ਲੈ ਆਉਂਦਾ ਤੇ ਹੋਰ ਜੋ ਜੋ ਚੀਜ਼ਾਂ ਉਹ ਬੋਲਦੇ ਆ ਉਹ ਲੈ ਆਉਂਦੇ ਆ। ਤੇ ਆਰਮੀ ਦੇ ਇਹ ਡਾਕਟਰ ਮੇਜਰ ਰੋਹਿਤ ਬੈਕਵਾਲਾ ਕੁਛ ਹੀ ਟਾਈਮ ਦੇ ਵਿੱਚ ਇਸ ਔਰਤ ਦੀ ਹੈਲਪ ਕਰ ਦਿੰਦੇ ਆ ਇੱਕ ਬਹੁਤ ਹੀ ਹੈਲਦੀ ਤੰਦਰੁਸਤ ਬੱਚੇ ਨੂੰ ਇਸ ਦੁਨੀਆ ਦੇ ਵਿੱਚ ਲਿਆਉਣ ਦੇ ਲਈ। ਉਸ ਤੋਂ ਬਾਅਦ ਇਹ ਨਿਊਜ਼ ਇੰਡੀਆ ਦੇ ਬਹੁਤ ਸਾਰੇ ਅਲੱਗ-ਅਲੱਗ YouTube channels ਤੇ ਅਖਬਾਰਾਂ ਦੇ ਵਿੱਚ ਵਾਇਰਲ ਹੁੰਦੀ ਆ ਤੇ ਸਾਰੇ ਦੇ ਸਾਰੇ ਇੰਡੀਆ ਦੇ ਲੋਕ ਤੇ ਨਾਲ ਦੀ ਨਾਲ ਹੀ ਇੰਡੀਅਨ ਆਰਮੀ ਆਪਣੇ ਹੀ ਇੱਕ ਡਾਕਟਰ ਮੇਜਰ ਰੋਹਿਤ ਦੀ ਬਹੁਤ ਹੀ ਜ਼ਿਆਦਾ ਪ੍ਰੇਜ਼ ਕਰਦੇ ਆ। ਡਿਲੀਵਰੀ ਹੋਣ ਤੋਂ ਬਾਅਦ ਇੱਕ ਐਂਬੂਲੈਂਸ ਉੱਥੇ ਬੁਲਾਈ ਜਾਂਦੀ ਆ ਤੇ ਬੱਚੇ ਨੂੰ ਤੇ ਬੱਚੇ ਦੀ ਮਦਰ ਨੂੰ, ਇਹਨਾਂ ਦੋਨਾਂ ਨੂੰ ਨੇੜੇ ਦੇ ਕਿਸੇ ਹਸਪੀਟਲ ਦੇ ਵਿੱਚ ਭੇਜ ਦਿੱਤਾ ਜਾਂਦਾ। ਪਰ ਹਾਂ, ਜੇ ਉੱਥੇ ਉਸ ਟਾਈਮ ਦੇ ਉੱਪਰ ਮੇਜਰ ਡਾਕਟਰ ਰੋਹਿਤ ਬੈਕਵਾਲਾ ਨਾ ਹੁੰਦੇ, ਫਿਰ ਇਹ ਸਿਚੁਏਸ਼ਨ ਕਾਫੀ ਜ਼ਿਆਦਾ ਟ੍ਰਿਕੀ ਹੋ ਸਕਦੀ ਸੀ ਤੇ ਇਹ ਵੀ ਹੋ ਸਕਦਾ ਸੀ ਕਿ ਇਸ ਬੱਚੇ ਨੂੰ ਤੇ ਇਸ ਦੀ ਮਦਰ ਨੂੰ, ਇਹਨਾਂ ਦੋਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਜਾਨ ਦਾ ਖਤਰਾ ਵੀ ਬਣ ਸਕਦਾ ਸੀ। ਸਿਆਣਿਆਂ ਦੀ ਇੱਕ ਬਹੁਤ ਪੁਰਾਣੀ ਕਹਾਵਤ ਆ ਕਿ ਕਦੇ ਵੀ ਆਪਣੀ ਦੌਲਤ ਨੂੰ ਲੋਕਾਂ ਦੇ ਸਾਹਮਣੇ ਨਾ ਇਜ਼ਹਾਰ ਕਰੋ, ਉਹਨਾਂ ਨੂੰ ਨਾ ਦੱਸੋ, ਕੋਈ ਨਾ ਕੋਈ ਪ੍ਰੋਬਲਮ ਤੁਹਾਨੂੰ ਜ਼ਰੂਰ ਹੋਊਗੀ। ਅਗਲੀ ਖਬਰ ਹੈਗੀ ਆ ਇੱਕ ਇਹੋ ਜਿਹੇ ਇਨਸਾਨ ਦੀ ਜਿਹਨੇ ਇਹ ਕਹਾਵਤ ਦੇ ਉੱਪਰ ਅਮਲ ਨਹੀਂ ਕੀਤਾ। ਜਬਲਪੁਰ ਦੇ ਰਹਿਣ ਵਾਲੇ 45 ਸਾਲ ਦੇ ਇੰਦਰ ਕੁਮਾਰ ਪਹੁੰਚਦੇ ਨੇ ਇੰਡੀਆ ਦੇ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਵਾਇਰਲ ਬਾਬਾ ਜੀ ਦੇ ਕੋਲੇ, ਜਿਨ੍ਹਾਂ ਦਾ ਅਫੀਸ਼ੀਅਲੀ ਨਾਮ ਹੈਗਾ ਅਨਿਰੁੱਧਾਚਾਰਿਆ, ਜਿਨ੍ਹਾਂ ਨੂੰ ਉਹਨਾਂ ਦੇ ਭਗਤ ਪਿਆਰ ਦੇ ਨਾਲ ਪੋਕੀ ਬਾਬਾ ਦੇ ਨਾਮ ਨਾਲ ਵੀ ਜਾਣਦੇ ਨੇ। ਆਪਣੇ ਮਜ਼ਾਕੀਆ ਲਹਿਜੇ ਦੇ ਕਰਕੇ ਇਹ ਬਾਬਾ ਜੀ ਬਹੁਤ ਹੀ ਜ਼ਿਆਦਾ ਪ੍ਰਸਿੱਧ ਨੇ ਤੇ ਜਿਹੜੀਆਂ ਇਹਨਾਂ ਦੀਆਂ ਗੈਦਰਿੰਗਸ ਹੁੰਦੀਆਂ, ਜਿੱਥੇ ਇਹਨਾਂ ਦੇ ਭਗਤ ਆਉਂਦੇ ਆ ਤੇ ਜਿਹੜੇ ਸਵਾਲ ਜਵਾਬ ਇੱਕ ਦੂਸਰੇ ਨਾਲ ਹੁੰਦੇ ਆ, ਉਹ ਬਹੁਤ ਹੀ ਜ਼ਿਆਦਾ ਇੰਟਰਨੈਟ ਦੇ ਉੱਪਰ ਵਾਇਰਲ ਹੁੰਦੇ ਨੇ। ਇਸੇ ਤਰ੍ਹਾਂ ਦਾ ਇੱਕ ਵੀਡੀਓ ਵਾਇਰਲ ਹੁੰਦਾ ਤੇ ਉਹ ਵੀਡੀਓ ਵਾਇਰਲ ਹੁੰਦਾ ਇੰਦਰ ਕੁਮਾਰ ਹੋਣਾ ਦਾ। ਇਸ ਵੀਡੀਓ ਦੇ ਵਿੱਚ ਕਨਵਰਸੇਸ਼ਨ ਕੀ ਚੱਲਦੀ ਆ? ਇੰਦਰ ਕੁਮਾਰ ਹੋਣੀ ਆਪਣਾ ਦੁੱਖੜਾ ਲੈ ਕੇ ਪੋਕੀ ਬਾਬਾ ਹੋਣਾ ਦੇ ਕੋਲੇ ਪਹੁੰਚਦੇ ਆ। ਦੁੱਖੜਾ ਕੀ ਆ? ਇੰਦਰ ਕੁਮਾਰ ਹੋਣੀ ਇਹ ਦੱਸਦੇ ਆ ਕਿ ਮੇਰੇ ਕੋਲੇ 18 ਏਕੜ ਜ਼ਮੀਨ ਹੈਗੀ ਆ, ਪਰ ਹਾਲੇ ਤੱਕ ਵੀ ਮੇਰਾ ਵਿਆਹ ਨਹੀਂ ਹੋ ਰਿਹਾ, ਉਮਰ ਵੀ 45 ਸਾਲ ਹੋ ਚੁੱਕੀ।
मैं नहीं मानता।
क्या क्या बात कर रहे हैं?
ਪੋਕੀ ਬਾਬਾ ਹੋਣਾ ਦੇ ਇਸ ਆਸ਼ਰਮ ਦੇ ਇਸ ਤਰ੍ਹਾਂ ਦੇ ਬਹੁਤ ਸਾਰੇ ਵੀਡੀਓਜ਼ ਲੋਕ ਦੇਖਦੇ ਆ, ਹੱਸਦੇ ਆ ਤੇ ਉਸ ਤੋਂ ਬਾਅਦ ਗੱਲ ਆਈ ਗਈ ਹੋ ਜਾਂਦੀ ਆ। ਪਰ ਬਦਕਿਸਮਤੀ ਦੇ ਨਾਲ ਇਸ ਵੀਡੀਓ ਦੇ ਨਾਲ ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਲੱਖਾਂ ਲੋਕ ਜਿਹੜੇ ਉਹਨਾਂ ਦੇ ਇਹ ਵਾਲੇ ਵੀਡੀਓ ਦੇਖਦੇ ਆ। ਇੰਦਰ ਕੁਮਾਰ ਹੋਣਾ ਦਾ ਇਹ ਵਾਲਾ ਵੀਡੀਓ ਜਿਹਦੇ 'ਚੋਂ ਕਹਿੰਦੇ ਆ ਕਿ ਮੇਰੇ ਕੋਲੇ 18 ਏਕੜ ਜ਼ਮੀਨ ਹੈਗੀ ਆ, ਉਹਨੂੰ ਇੱਕ ਲੜਕੀ ਦੇਖਦੀ ਆ ਜਿਹਦਾ ਨਾਮ ਹੈ ਸਾਹਿਬਾ ਬਾਨੋ।
देखो देखो, नीयत में खोट साफ नजर आता है, हवस से भरी हुई।
18 ਏਕੜ ਦੀ ਗੱਲ ਸੁਣ ਕੇ ਸਾਹਿਬਾ ਬਾਨੋ ਦੀ ਘੁੰਡੀ 18 ਏਕੜ ਦੇ ਉੱਤੇ ਹੀ ਅਟਕ ਜਾਂਦੀ ਆ ਤੇ ਇਸ ਤੋਂ ਅੱਗੇ ਇੱਕ ਪਲੈਨਿੰਗ ਸ਼ੁਰੂ ਹੁੰਦੀ ਆ ਇੰਦਰ ਕੁਮਾਰ ਹੋਣਾ ਨੂੰ ਆਪਣੇ ਜਾਲ 'ਚ ਫਸਾਉਣ ਦੀ ਤੇ ਇਹ 18 ਏਕੜ ਜ਼ਮੀਨ ਹਥਿਆਉਣ ਦੀ। ਇਹ ਵੀਡੀਓ ਹੈ ਅਪ੍ਰੈਲ ਦਾ। ਇਸ ਤੋਂ ਬਾਅਦ ਸਾਹਿਬਾ ਬਾਨੋ ਤੇ ਉਹਦਾ ਆਪਣਾ ਇੱਕ ਸਾਥੀ ਕੌਸ਼ਲ ਕੁਮਾਰ, ਇਹ ਦੋਨੇ ਜਾਣੇ ਇੱਕ ਪਲੈਨਿੰਗ ਕਰਦੇ ਆ। ਉਸ ਪਲੈਨਿੰਗ ਦੇ ਤਹਿਤ ਕੌਸ਼ਲ ਕੁਮਾਰ 16 ਮਈ ਨੂੰ ਇੰਦਰ ਕੁਮਾਰ ਹੋਣਾ ਨੂੰ ਮਿਲਣ ਦੇ ਲਈ ਜਬਲਪੁਰ ਪਹੁੰਚਦਾ ਵਾ। ਉੱਥੇ ਜਾ ਕੇ ਉਹਨਾਂ ਦੇ ਨਾਲ ਦੋਸਤੀ ਕਰਦਾ, ਆਪਣਾ ਨਾਮ ਬਦਲ ਕੇ ਦੱਸਦਾ। ਆਪਣਾ ਨਾਮ ਉਹ ਇੰਦਰ ਕੁਮਾਰ ਹੋਣਾ ਨੂੰ ਦੱਸਦਾ ਸੰਦੀਪ ਤਿਵਾੜੀ ਤੇ ਸਾਹਿਬਾ ਬਾਨੋ ਦਾ ਨਾਮ ਦੱਸਦਾ ਖੁਸ਼ੀ ਤਿਵਾੜੀ ਤੇ ਸਾਹਿਬਾ ਬਾਨੋ ਨੂੰ ਆਪਣੀ ਸਕੀ ਤੇ ਛੋਟੀ ਭੈਣ ਦੱਸਦਾ ਵਾ ਤੇ ਇਸ ਤਰ੍ਹਾਂ ਦੇ ਨਾਲ ਮਿਲਾਉਂਦਾ ਇੰਦਰ ਕੁਮਾਰ ਨੂੰ, ਕਿਉਂਕਿ ਹੁਣ ਸਾਹਿਬਾ ਬਾਨੋ ਤੇ ਕੌਸ਼ਲ ਇਹਨਾਂ ਦੋਨਾਂ ਨੂੰ ਪਤਾ ਕਿ ਇੰਦਰ ਕੁਮਾਰ ਹੋਣਾ ਦੀ ਇੱਕ ਪ੍ਰੋਬਲਮ ਆ, 45 ਸਾਲ ਦੀ ਉਮਰ ਹੋ ਚੁੱਕੀ ਹੈ, ਹਾਲੇ ਤੱਕ ਵਿਆਹ ਨਹੀਂ ਹੋ ਰਿਹਾ। ਤਾਂ ਇੱਥੇ ਹੀ ਚੋਗਾ ਬਣਾ ਕੇ ਸਾਹਿਬਾ ਬਾਨੋ ਆਪਣੇ ਆਪ ਨੂੰ ਪੇਸ਼ ਕਰਦੀ ਆ। ਦੋਨਾਂ ਦੇ ਨੰਬਰ ਐਕਸਚੇਂਜ ਹੁੰਦੇ ਆ, ਦੋਨੇ ਫੋਨ ਦੇ ਉੱਪਰ ਗੱਲਬਾਤ ਕਰਨੀ ਸ਼ੁਰੂ ਕਰਦੇ ਆ ਤੇ ਥੋੜੇ ਦਿਨਾਂ ਦੇ ਵਿੱਚ ਹੀ ਖੁਸ਼ੀ ਤਿਵਾੜੀ ਬਣੀ ਹੋਈ ਸਾਹਿਬਾ ਬਾਨੋ ਇੰਦਰ ਕੁਮਾਰ ਹੋਣਾ ਨੂੰ ਇਸ ਚੀਜ਼ ਦੇ ਲਈ ਮਨਾ ਲੈਂਦੀ ਆ ਕਿ ਉਹ ਉਹਦੇ ਨਾਲ ਵਿਆਹ ਕਰਵਾ ਲੈਣ। ਤੇ ਇਸੇ ਹੀ ਚੱਕਰ ਦੇ ਵਿੱਚ 3 ਜੂਨ ਨੂੰ ਇੰਦਰ ਕੁਮਾਰ ਹੋਣੀ ਸਾਹਿਬਾ ਬਾਨੋ ਉਰਫ ਖੁਸ਼ੀ ਤਿਵਾੜੀ ਦੇ ਸੱਦੇ ਦੇ ਉੱਤੇ ਗੋਰਖਪੁਰ ਪਹੁੰਚਦੇ ਆ। ਗੋਰਖਪੁਰ ਪਹੁੰਚਣ ਦੇ ਉੱਪਰ ਇਹਨਾਂ ਨੂੰ ਮਿਲਦੇ ਆ ਉੱਥੇ ਤਿੰਨ ਜਾਣੇ, ਸਾਹਿਬਾ ਬਾਨੋ, ਕੌਸ਼ਲ ਕੁਮਾਰ ਤੇ ਨਾਲ ਹੀ ਉਹਨਾਂ ਦਾ ਇੱਕ ਤੀਸਰਾ ਸਾਥੀ ਸ਼ਮਸ਼ੁਦੀਨ ਸਿੱਦੀਕੀ। ਇੰਦਰ ਕੁਮਾਰ ਹੋਣਾ ਨੂੰ ਇੱਥੇ ਇੱਕ ਕਮਰੇ ਵਿੱਚ ਲਿਜਾਇਆ ਜਾਂਦਾ ਤੇ ਫੋਰਸਫੁਲੀ ਇਹ ਤਿੰਨੇ ਜਾਣੇ ਇੰਦਰ ਕੁਮਾਰ ਹੋਣਾ ਤੋਂ ਉਹਨਾਂ ਦੀ ਸਾਰੀ ਪ੍ਰਾਪਰਟੀ ਨੂੰ ਖੁਸ਼ੀ ਤਿਵਾੜੀ ਉਰਫ ਸਾਹਿਬਾ ਬਾਨੋ ਦੇ ਨਾਮ ਕਰਨ ਦੇ ਲਈ ਪ੍ਰੈਸ਼ਰ ਪਾਉਂਦੇ ਆ। 5 ਜੂਨ ਨੂੰ ਇਹ ਤਿੰਨੇ ਜਾਣੇ ਇੰਦਰ ਕੁਮਾਰ ਹੋਣਾ ਨੂੰ ਇੱਕ ਹੋਟਲ ਵਿੱਚ ਲੈ ਕੇ ਜਾਂਦੇ ਆ ਤੇ ਜਿੱਥੇ ਉਹਨਾਂ ਦੀ ਖੁਸ਼ੀ ਤਿਵਾੜੀ ਉਰਫ ਸਾਹਿਬਾ ਬਾਨੋ ਦੇ ਨਾਲ ਇੱਕ ਝੂਠੇ ਵਿਆਹ ਦੀ ਝੂਠੀ ਸੈਰਾਮਨੀ ਕਰਵਾਈ ਜਾਂਦੀ ਆ। ਹਾਲੇ ਤੱਕ ਇੰਦਰ ਕੁਮਾਰ ਹੋਣਾ ਨੂੰ ਇਸ ਚੀਜ਼ ਦੇ ਬਾਰੇ 'ਚ ਕੁਝ ਵੀ ਪਤਾ ਨਹੀਂ ਲੱਗਿਆ ਕਿ ਅਸਲ ਦੇ ਵਿੱਚ ਉਹ ਖੁਸ਼ੀ ਤਿਵਾੜੀ ਹੈ ਹੀ ਨਹੀਂ ਤੇ ਨਾ ਹੀ ਉਹਨਾਂ ਨੂੰ ਆਪਣੇ ਜਿਉਂਦੇ ਜੀ ਜਾਂ ਕਹਿ ਲਈਏ ਜਾਗਦੇ ਜਾਗਦੇ ਪਤਾ ਲੱਗਣਾ ਸੀ, ਕਿਉਂਕਿ ਇਸ ਸੈਰਾਮਨੀ ਤੋਂ ਫੌਰਨ ਬਾਅਦ ਖਾਣਾ ਆਉਂਦਾ ਤੇ ਇੰਦਰ ਕੁਮਾਰ ਹੋਣਾ ਦੇ ਖਾਣੇ ਦੇ ਵਿੱਚ ਬਹੁਤ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਪਾਈਆਂ ਜਾਂਦੀਆਂ ਤੇ ਜਿਹੜੇ ਖਾਣੇ ਨੂੰ ਖਾਣ ਤੋਂ ਬਾਅਦ ਇੰਦਰ ਕੁਮਾਰ ਹੋਣਾ ਨੂੰ ਫੌਰਨ ਨੀਂਦ ਆ ਜਾਂਦੀ ਆ। ਇਹੋ ਜਿਹੀ ਨੀਂਦ ਜਿਹਦੇ ਤੋਂ ਬਾਅਦ ਕਦੇ ਵੀ ਇੰਦਰ ਕੁਮਾਰ ਹੋਣਾ ਨੇ ਨਹੀਂ ਉੱਠਣਾ, ਕਿਉਂਕਿ ਉਸ ਤੋਂ ਬਾਅਦ ਇਹ ਤਿੰਨੇ ਜਾਣੇ ਇੰਦਰ ਕੁਮਾਰ ਹੋਣਾ ਦੇ ਉੱਪਰ ਚਾਕੂਆਂ ਦੇ ਨਾਲ ਹਮਲਾ ਕਰਦੇ ਆ ਤੇ ਅਗਲੇ ਦਿਨ ਹੀ ਉਹਨਾਂ ਦੀ ਲਾਸ਼ ਨੂੰ ਨੇੜੇ ਦੀਆਂ ਝਾੜੀਆਂ ਦੇ ਵਿੱਚ ਸਿੱਟ ਕੇ ਇੰਦਰ ਕੁਮਾਰ ਹੋਣਾ ਦੁਬਾਰਾ ਵਿਆਹ ਦੇ ਲਈ ਲਿਆਂਦਾ ਗਿਆ ਕੈਸ਼ ਤੇ ਗਹਿਣੇ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਪਰ 6 ਜੂਨ ਨੂੰ ਹੀ ਲੋਕਲ ਪੁਲਿਸ ਨੂੰ ਝਾੜੀਆਂ ਦੇ ਵਿੱਚ ਸਿੱਟੀ ਹੋਈ ਇੰਦਰ ਕੁਮਾਰ ਹੋਣਾ ਦੀ ਲਾਸ਼ ਮਿਲਦੀ ਆ ਤੇ ਉਸ ਤੋਂ ਬਾਅਦ ਮੋਬਾਈਲ ਫੋਨਸ ਦੀ ਟਰੈਕਿੰਗ ਤੇ ਲੋਕੇਸ਼ਨਸ ਤੋਂ ਇਹਨਾਂ ਤਿੰਨੇ ਜਾਣਿਆਂ ਦਾ ਪਤਾ ਪੁਲਿਸ ਨੂੰ ਲੱਗ ਜਾਂਦਾ ਤੇ ਇਹਨਾਂ ਤਿੰਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਅਸਲ ਦੇ ਵਿੱਚ ਇੰਦਰ ਕੁਮਾਰ ਹੋਣਾ ਦੇ ਕੋਲੇ 18 ਏਕੜ ਜ਼ਮੀਨ ਨਹੀਂ ਬਲਕਿ ਸਿਰਫ 3 ਏਕੜ ਜ਼ਮੀਨ ਸੀ, ਤੇ ਸ਼ਾਇਦ ਆਪਣੀ ਮੂਵੀ ਬਣਦੀ ਦੇਖ ਕੇ, ਵੀਡੀਓ ਬਣਦਾ ਦੇਖ ਕੇ ਤੇ ਇਹ ਸੋਚ ਕੇ ਕਿ ਇਸ ਤਰ੍ਹਾਂ ਦੇ ਸਾਰੇ ਵੀਡੀਓ ਇੰਟਰਨੈਟ ਦੇ ਉੱਪਰ ਜਾਣਗੇ, ਉਹਨਾਂ ਨੇ ਆਪਣੀ 3 ਏਕੜ ਦੀ ਜ਼ਮੀਨ ਨੂੰ ਵਧਾ ਕੇ 18 ਏਕੜ ਦੱਸਿਆ।
महाराज जी, मेरी शादी आदि नहीं हो रही, 18 18 एकड़ जमीन भी है।
आपकी 18 एकड़ जमीन है तो क्या लड़की वाले नहीं देख पा रहे हैं कि आपकी 18 एकड़ जमीन है?
ਪਰ ਇਹੀ ਝੂਠ ਅਖੀਰ ਦੇ ਵਿੱਚ ਜਾ ਕੇ ਉਹਨਾਂ ਦੀ ਮੌਤ ਦਾ ਕਾਰਨ ਬਣਦਾ। ਤਾਂ ਇਸੇ ਕਰਕੇ ਜਿਵੇਂ ਕਹਿੰਦੇ ਆ ਕਿ ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਬਹੁਤ ਬਾਅਦ ਦੇ ਵਿੱਚ ਫਾਇਦਾ ਦਿੰਦਾ। ਇੱਥੇ ਇੰਦਰ ਕੁਮਾਰ ਹੋਣਾਂ ਨੇ ਇੱਕ ਤਾਂ ਸਿਆਣਿਆਂ ਦੀ ਗੱਲ ਨੂੰ ਬਿਲਕੁਲ ਇਗਨੋਰ ਹੀ ਨਹੀਂ ਕੀਤਾ, ਬਲਕਿ ਉਸ ਤੋਂ ਉਲਟ ਕੰਮ ਕੀਤਾ। ਕਿੱਥੇ ਤਾਂ ਆਪਣੀ ਦੌਲਤ ਨੂੰ ਲੁਕੋ ਕੇ ਰੱਖਣਾ ਚਾਹੀਦਾ, ਉਲਟਾ ਇੰਦਰ ਕੁਮਾਰ ਹੋਣਾਂ ਨੇ ਉਹਨੂੰ ਵਧਾ ਚੜ੍ਹਾ ਕੇ ਦੱਸਿਆ ਤੇ ਫਾਈਨਲੀ ਉਹਦਾ ਖਾਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਜਿਹੜੀ ਖਬਰ ਮੈਂ ਤੁਹਾਨੂੰ ਅਗਲੀ ਸੁਣਾਉਣ ਜਾ ਰਿਹਾ, ਇਹ ਤੁਹਾਡੇ ਲਈ YouTube ਦੇ ਉੱਪਰ ਦਾ ਸਿਰਫ ਕੰਟੈਂਟ ਹੀ ਨਹੀਂ, ਇੱਕ ਬਹੁਤ ਜ਼ਿਆਦਾ ਚੰਗੀ ਇਨਫੋਰਮੇਸ਼ਨ ਹੋ ਸਕਦੀ ਆ। ਆਪਾਂ ਸਾਰੇ ਲੋਕ ਅਲੱਗ-ਅਲੱਗ ਟਾਈਮ ਦੇ ਉੱਪਰ ਆਪਣਾ ਫੋਨ ਬਦਲਦੇ ਰਹਿੰਦੇ ਆ, ਨਵਾਂ ਫੋਨ ਖਰੀਦਦੇ ਰਹਿੰਦੇ ਆ, ਪਰ ਸ਼ਾਇਦ ਆਪਣੇ ਵਿੱਚੋਂ ਹਾਲੇ ਵੀ ਬਹੁਤ ਸਾਰੇ ਦੋਸਤਾਂ ਨੂੰ ਇਹ ਨਹੀਂ ਪਤਾ ਕਿ ਜਿਹੜੀਆਂ ਛੋਟੀਆਂ-ਮੋਟੀਆਂ ਦੁਕਾਨਾਂ ਤੋਂ ਆਪਾਂ ਮੋਬਾਈਲ ਫੋਨ ਲੈਂਦੇ ਆ ਤੇ ਉਹ ਵਾਲੇ ਦੁਕਾਨਦਾਰ ਇਹਨਾਂ ਨੂੰ ਬਿਲਕੁਲ ਨਵਾਂ ਬੋਲ ਕੇ ਆਪਾਂ ਨੂੰ ਵੇਚਦੇ ਆ, ਕਿਉਂਕਿ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਤੇ ਆਪਾਂ ਨੂੰ ਇਹੀ ਲੱਗਦਾ ਕਿ ਹਾਂ, ਇਹ ਫੋਨ ਬਿਲਕੁਲ ਬ੍ਰਾਂਡ ਨਿਊ ਆ, ਪਰ ਅਸਲ ਦੇ ਵਿੱਚ ਉਹ ਨਹੀਂ ਹੁੰਦਾ। ਹਾਂ, ਜੇ ਫੋਨ ਪੁਰਾਣਾ ਵੀ ਆ ਤਾਂ ਕੋਈ ਬਹੁਤ ਜ਼ਿਆਦਾ ਵੱਡੀ ਇੱਥੇ ਪ੍ਰੋਬਲਮ ਨਹੀਂ ਹੈ, ਪਰ ਮੋਬਾਈਲ ਫੋਨ ਦੇ ਨਾਲ ਤੁਹਾਨੂੰ ਐਕਸਟਰਾ ਕੇਅਰਫੁਲ ਹੋਣ ਦੀ ਲੋੜ ਰਹਿਣੀ ਆ ਤੇ ਉਹਦਾ ਕਾਰਨ ਤੁਹਾਨੂੰ ਆਪਣੀ ਅਗਲੀ ਖਬਰ ਦੇ ਵਿੱਚੋਂ ਪਤਾ ਲੱਗੂਗਾ। ਇਹ ਖਬਰ ਥੋੜ੍ਹੀ ਜਿਹੀ ਪੁਰਾਣੀ ਆ, ਮੇਰੇ ਹੱਥ ਹੁਣੇ ਲੱਗੀ ਆ। ਇਸੇ ਸਾਲ ਜਨਵਰੀ ਦੀ ਇਹ ਖਬਰ ਆ। ਖਬਰ ਆ ਰਹੀ ਆ ਕਲਕੱਤਾ ਦੇ ਮਿਸ਼ਨ ਰੋ ਐਕਸਟੈਂਸ਼ਨ ਤੋਂ। ਕੋਲਕਾਤਾ ਦੇ ਇੱਕ ਵਕੀਲ ਹੁੰਦੇ ਆ, ਉਹਨਾਂ ਦੇ ਵਿਆਹ ਦੀ ਵਰ੍ਹੇਗੰਢ ਆ ਰਹੀ ਆ ਤੇ ਵਿਆਹ ਦੀ ਵਰ੍ਹੇਗੰਢ ਦੇ ਉੱਪਰ ਉਹ ਆਪਣੀ ਧਰਮ ਪਤਨੀ ਨੂੰ ਇੱਕ ਬ੍ਰਾਂਡ ਨਿਊ ਫੋਨ ਗਿਫਟ ਦੇ ਤੌਰ ਦੇ ਉੱਪਰ ਲੈ ਕੇ ਦਿੰਦੇ ਆ, ਜਿਹਦੀ ਕੀਮਤ ਹੁੰਦੀ ਆ 49,000 ਰੁਪਈਆ। ਹੁਣ ਜਦੋਂ ਹੀ ਵਕੀਲ ਸਾਹਿਬ ਆਪਣੇ ਘਰੇ ਪਹੁੰਚਦੇ ਆ ਇਹ ਵਾਲਾ ਫੋਨ ਲੈ ਕੇ, ਤੇ ਜਦੋਂ ਹੀ ਉਹਨਾਂ ਦੇ ਧਰਮ ਪਤਨੀ ਇਹਦੀ ਪੈਕਿੰਗ ਖੋਲ੍ਹਣਾ ਸ਼ੁਰੂ ਕਰਦੇ ਆ, ਉਸੇ ਟਾਈਮ ਇਹਨਾਂ ਦੇ ਘਰ ਦੇ ਗੇਟ ਦੇ ਉੱਪਰ ਬੈਲ ਹੁੰਦੀ ਆ। ਇਹਨਾਂ ਨੇ ਆਪਣੇ ਵਿਆਹ ਦੀ ਸਾਲਗਿਰਾ ਮਨਾਉਣ ਦੇ ਲਈ ਕੋਈ ਪਾਰਟੀ ਨਹੀਂ ਰੱਖੀ ਸੀ, ਤਾਂ ਇਸੇ ਕਰਕੇ ਜਿਹੜੀ ਇਹ ਬੈਲ ਵੱਜੀ ਆ, ਇਹ ਕਿਸੇ ਗੈਸਟ ਦੀ ਬੈਲ ਨਹੀਂ ਹੈ, ਬਲਕਿ ਉਹਨਾਂ ਦੇ ਦਰ ਦੇ ਉੱਪਰ ਖੜ੍ਹੀ ਆ ਗੁਜਰਾਤ ਪੁਲਿਸ। ਰਹਿਣ ਵਾਲੇ ਇਹ ਕੋਲਕਾਤਾ ਦੇ ਨੇ, ਪਰ ਗੁਜਰਾਤ ਪੁਲਿਸ ਇਸ ਮੋਬਾਈਲ ਫੋਨ ਨੂੰ ਟਰੈਕ ਕਰਦੀ ਉਹਨਾਂ ਦੇ ਘਰ ਦੇ ਬਰੂਹੇ ਤੇ ਪਹੁੰਚ ਜਾਂਦੀ ਆ।
क्या क्या बात कर रहे हैं?
ਹੁਣ ਆਪਣੇ ਦਰ ਤੇ ਗੁਜਰਾਤ ਪੁਲਿਸ ਨੂੰ ਦੇਖ ਕੇ ਇਹ ਵਕੀਲ ਸਾਹਿਬ ਬਹੁਤ ਹੀ ਜ਼ਿਆਦਾ ਹੈਰਾਨ ਹੁੰਦੇ ਆ ਤੇ ਜਦੋਂ ਗੁਜਰਾਤ ਪੁਲਿਸ ਇਹਨਾਂ ਨੂੰ ਆਪਣੇ ਆਉਣ ਦਾ ਕਾਰਨ ਦੱਸਦੀ ਆ, ਉਹ ਕਹਿੰਦੇ ਕਿ ਅਸੀਂ ਇਸ ਫੋਨ ਨੂੰ ਟਰੈਕ ਕਰਦੇ ਕਰਦੇ ਤੁਹਾਡੇ ਘਰ ਤੱਕ ਪਹੁੰਚੇ ਹਾਂ, ਕਿਉਂਕਿ ਇਸ ਫੋਨ ਨੂੰ ਬਹੁਤ ਵਾਰ ਯੂਜ਼ ਕੀਤਾ ਗਿਆ ਅਲੱਗ-ਅਲੱਗ ਕ੍ਰਿਮੀਨਲ ਐਕਟੀਵਿਟੀਜ਼ ਦੇ ਲਈ। ਵਕੀਲ ਸਾਹਿਬ ਇੱਥੇ ਬਹੁਤ ਹੈਰਾਨ ਹੁੰਦੇ ਆ। ਉਹ ਕਹਿੰਦੇ ਕਿ ਮੈਂ ਤਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਇੱਕ ਨੇੜੇ ਦੀ ਦੁਕਾਨ ਤੋਂ ਇਹਨੂੰ ਬ੍ਰਾਂਡ ਨਿਊ ਖਰੀਦ ਕੇ ਲਿਆਇਆ, ਇਹ ਹੋ ਹੀ ਨਹੀਂ ਸਕਦਾ ਕਿ ਕਿਸੇ ਨੇ ਪਹਿਲਾਂ ਇਹਨੂੰ ਯੂਜ਼ ਕੀਤਾ ਹੋਵੇ। ਤਾਂ ਫੌਰਨ ਵਕੀਲ ਸਾਹਿਬ ਤੇ ਗੁਜਰਾਤ ਪੁਲਿਸ ਉਸੇ ਫੋਨ ਵਾਲੇ ਦੇ ਕੋਲੇ ਪਹੁੰਚਦੇ ਆ, ਜਿੱਥੇ ਜਾ ਕੇ ਇਹ ਫੋਨ ਵਾਲਾ ਮੰਨ ਲੈਂਦਾ ਕਿ ਹਾਂ, ਅਸਲ ਦੇ ਵਿੱਚ ਇੱਕ ਪੁਰਾਣਾ ਫੋਨ ਸੀ ਜਿਹਨੂੰ ਬ੍ਰਾਂਡ ਨਿਊ ਬਣਾ ਕੇ ਉਸ ਤਰ੍ਹਾਂ ਦੀ ਪੈਕੇਜਿੰਗ ਵਗੈਰਾ ਕਰਕੇ GST ਅਲੱਗ ਤੋਂ ਲਾ ਕੇ ਇਹਨੂੰ ਮੈਂ ਬਿਲਕੁਲ ਨਵਾਂ ਬਣਾ ਕੇ ਇਹਨਾਂ ਨੂੰ ਵੇਚਿਆ ਵਾ।
ਅਸਲ ਦੇ ਵਿੱਚ ਹਰ ਫੋਨ ਦੇ ਨਾਲ ਇੱਕ IMEI number ਜੁੜਿਆ ਹੁੰਦਾ, ਜਿਹੜਾ ਕਦੇ ਵੀ ਚੇਂਜ ਨਹੀਂ ਹੋ ਸਕਦਾ। IMEI ਦਾ ਮਤਲਬ ਹੈ International Mobile Equipment Identity Number। ਹੁਣ ਦੁਕਾਨਦਾਰ ਨੇ ਬਾਕੀ ਸਾਰਾ ਕੁਝ ਤਾਂ ਬਦਲ ਲਿਆ, ਪਰ ਉਹ ਇਸ ਨੰਬਰ ਨੂੰ, IMEI number ਨੂੰ ਬਦਲ ਨਹੀਂ ਸਕਿਆ। ਉਹ ਗੱਲ ਵੱਖਰੀ ਆ ਕਿ ਪੁਲਿਸ ਵਾਲਿਆਂ ਨੇ ਵਕੀਲ ਸਾਹਿਬ ਦੀ ਪ੍ਰੋਬਲਮ ਨੂੰ ਸਮਝਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਸ ਕੇਸ ਦੇ ਵਿੱਚੋਂ ਬਰੀ ਕੀਤਾ ਗਿਆ। ਪਰ ਫਿਰ ਵੀ ਇਹ ਜਿਹੜੀ ਜਾਣਕਾਰੀ ਹੈਗੀ ਆ, ਇਹ ਮੇਰੇ ਲਈ ਵੀ ਤੇ ਤੁਹਾਡੇ ਲਈ ਵੀ ਹੋ ਸਕਦਾ ਅੱਗੇ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚੋਂ ਨਿਕਲਣ ਦੇ ਲਈ ਕੁਛ ਨਾ ਕੁਛ ਹੈਲਪ ਜ਼ਰੂਰ ਕਰੂਗੀ। ਤੇ ਇਹਦੇ ਨਾਲ ਹੀ ਅੱਜ ਦਾ ਮੇਰਾ ਵੀਡੀਓ ਖਤਮ ਹੁੰਦਾ ਜੀ। ਮੈਨੂੰ ਉਮੀਦ ਆ ਕਿ ਅੱਜ ਦੀਆਂ ਖਬਰਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ, ਕੁਝ ਦਿਲਚਸਪ ਲੱਗੀਆਂ ਹੋਣਗੀਆਂ, ਕੁਝ ਹਾਸੋਹੀਣੀਆਂ ਲੱਗੀਆਂ ਹੋਣਗੀਆਂ ਤੇ ਕਿਸੇ ਨਾ ਕਿਸੇ ਖਬਰ ਨੇ ਤੁਹਾਡੀ ਜਾਣਕਾਰੀ ਦੇ ਵਿੱਚ ਥੋੜਾ ਬਹੁਤ ਵਾਧਾ ਜ਼ਰੂਰ ਕੀਤਾ ਹੋਊਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।